ਕਹਿੰਦੇ ਵੀ ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ, ਪਰ ਇੱਥੇ ਲਹਿੰਦੇ ਤੇ ਡੁੱਬਦੇ ਸੂਰਜ ਨੂੰ, ਸਮੁੰਦਰ ਦੇ ਪਿਛਲੇ ਪਾਸੇ ਗੋਤਾ ਲਾਉਂਦੇ ਹੋਏ ਸੂਰਜ ਨੂੰ ਵੀ ਸਲਾਮ ਕਰਨ ਦੇ ਲਈ ਇੰਨੇ ਜਾਣੇ ਇਕੱਠੇ ਹੋ ਗਏ ਆ। ਆਹ ਦੇਖ ਲਓ, ਇਹ ਸਾਰੇ ਜਾਣੇ ਡੁੱਬਦੇ ਹੋਏ ਸੂਰਜ ਨਾਲ ਫੋਟੋਆਂ ਲੈ ਰਹੇ ਆ। ਮਤਲਬ ਇਹ ਆ ਵੀ ਧਾਰਨਾਵਾਂ, ਗੱਲਾਂ ਬਦਲਦੀਆਂ ਰਹਿੰਦੀਆਂ। ਚੜ੍ਹਦੇ ਸੂਰਜ ਨੂੰ ਸਲਾਮਾਂ ਹੁੰਦੀਆਂ ਹੀ ਹੁੰਦੀਆਂ, ਜਦੋਂ ਕੋਈ ਤਰੱਕੀ ਕਰਦਾ ਸਲਾਮਾਂ ਹੁੰਦੀਆਂ ਹੁੰਦੀਆਂ, ਪਰ ਡੁੱਬਦਾ ਹੋਇਆ ਸੂਰਜ ਵੀ ਓਨਾ ਹੀ ਚਮਕਦਾਰ ਤੇ ਓਨਾ ਹੀ ਖਿੱਚ ਪਾਊ ਲੱਗਦਾ ਜਿੰਨਾ ਚੜ੍ਹਦਾ ਹੋਇਆ ਸੂਰਜ ਹੁੰਦਾ। ਕਹਿੰਦੇ ਹੁੰਦੇ ਵੀ ਸਨਸੈਟ, ਸਨਰਾਈਜ਼, ਵੀ ਚੜ੍ਹਦਾ ਹੋਇਆ ਸੂਰਜ ਵੀ ਇੰਨੀ ਤਿੱਖੀ ਰੋਸ਼ਨੀ ਲੈ ਕੇ ਆਉਂਦਾ ਤੇ ਡੁੱਬਦਾ ਹੋਇਆ ਵੀ। ਇਹ ਜਦੋਂ ਚੜ੍ਹਿਆ ਸੀ ਉਦੋਂ ਵੀ ਇੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਸੀ, ਤੇ ਜਦੋਂ ਡੁੱਬ ਰਿਹਾ ਉਦੋਂ ਵੀ। ਆ ਸਾਡੇ ਆ ਗੱਲ ਕਰਦੇ ਕਰਦੇ ਅੱਧਾ ਡੁੱਬ ਗਿਆ, ਆਹ ਗੱਲ ਕਰਦੇ ਕਰਦੇ ਹੋਰ ਇੱਕ ਇੰਚ ਥੱਲੇ ਹੋ ਗਿਆ। ਇਹ ਲਗਾਤਾਰ ਜਿਵੇਂ ਨਾ ਸੂਤ ਦਰ ਸੂਤ ਦਰ ਸੂਤ ਥੱਲੇ ਨੂੰ ਜਾ ਰਿਹਾ ਤੇ ਸਮੁੰਦਰ ਦੇ ਵਿੱਚ ਇਹਨੇ ਹੁਣੇ ਗੋਤਾ ਲਾ ਜਾਣਾ। ਇਸ ਵੇਲੇ ਅਸੀਂ ਮਨੀਲਾ ਦੇ ਵਿੱਚ ਆ, ਮਨੀਲਾ ਤੋਂ ਢਾਈ ਸੌ ਕਿਲੋਮੀਟਰ ਦੂਰ ਇਬਾ ਸਿਟੀ, ਉੱਥੇ ਆ। ਆ ਦੇਖੋ ਜੀ, ਹੁਣ ਬਿਲਕੁਲ ਚਾਰ ਕੁ ਉਂਗਲਾਂ ਜਿਹੜਾ ਉਹ ਸਮੁੰਦਰ ਦੇ ਉਤਲੇ ਪਾਸੇ ਸਿਰ ਦਿਸਦਾ ਸੂਰਜ ਦਾ, ਇਹ ਵੀ ਚੱਲਿਆ ਥੱਲੇ। ਬਿਲਕੁਲ ਇਉਂ ਲੱਗਦਾ ਵੀ ਜਿਵੇਂ ਕੋਈ ਅੱਗ ਦਾ ਗੋਲਾ ਜਿਹੜਾ, ਜਿਹੜੀ ਥਾਲ ਦੇ ਵਿੱਚ ਪਈ ਹੋਈ ਅੱਗ, ਬਿਲਕੁਲ ਸੂਰਜ ਉਸ ਰੂਪ ਦੇ ਵਿੱਚ ਆ ਤੇ ਇਹ ਪਾਣੀ ਦੇ ਵਿੱਚ ਗੋਤਾ ਲਾਉਣ ਲੱਗਿਆ। ਆਹ ਲੱਗ ਗਿਆ ਗੋਤਾ, ਆਹ ਲੱਗ ਗਿਆ, ਲੱਗੀ ਜਾਂਦਾ, ਲੱਗੀ ਜਾਂਦਾ।
ਕੋਈ ਲਾ ਗਿਆ ਗੋਤਾ ਸੱਚੀ।
ਆਹ ਲਓ ਜੀ, ਰਹਿ ਗਿਆ ਦੋ ਕਸੂਤ, ਦੋ ਕਸੂਤ ਰਹਿ ਗਿਆ। ਤੇ ਇਹਨੂੰ ਅਗਲੇ ਦਿਨ ਦੀ ਆਸ ਦੇ ਨਾਲ ਫਿਰ ਇੱਥੇ ਲੋਕ ਹੋਣਗੇ ਵੀ ਹੁਣ ਅਸੀਂ ਇਹਨੂੰ ਚੜ੍ਹਦੇ ਵੇਖਾਂਗੇ। ਹੁਣ ਇਹ ਕਿਸੇ ਹੋਰ ਦੇਸ਼ ਵੱਲ ਚਲਾ ਗਿਆ। ਜ਼ਿੰਦਗੀ ਵੀ ਐ ਚੱਲਣ ਹਾਰੀ ਆ, ਕਿਸੇ ਥਾਂ ਦੇ ਉੱਤੇ ਉਤਰਾ ਕਿਤੇ ਚੜਾ। ਆਹ ਲਓ ਜੀ, ਬਿਲਕੁਲ ਬੋਦੀ ਰਹਿ ਗਈ ਇਹਦੀ, ਜਿਵੇਂ ਖੇਤ ਦੇ ਵਿੱਚ ਕਣਕ ਦੀ ਬੋਦੀ ਛੱਡੀ ਹੁੰਦੀ ਆ। ਤੇ ਆਹ ਲਓ ਜੀ, ਉਸ ਬੋਦੀ ਨੂੰ ਵੀ ਕੋਈ ਮਾਤੜ ਬੰਦਾ ਵੱਢ ਕੇ ਲੈ ਗਿਆ। ਇਹ ਡੁੱਬ ਗਿਆ, ਆਹ ਡੁੱਬ ਗਿਆ, ਆਹ ਡੁੱਬ ਗਿਆ ਤੇ ਆਹ ਡੁੱਬ ਗਿਆ, ਤੇ ਆਓ ਜੀ ਉਹਨੇ ਸਿਰ ਨਵਾ ਲਿਆ ਤੇ ਪਾਣੀ ਉੱਤੇ ਹੋ ਗਿਆ ਤੇ ਕੱਲੀ ਇੱਕ ਅੱਗ ਦੀ ਲਕੀਰ ਜੀ ਰਹਿ ਗਈ ਆ।